ਪੰਜਾਬੀ ਸਿਨੇਮਾ ਦੇ ਮੈਨਿਊ ਦੇ ਵਿੱਚ ਇੱਕ ਨਵੀਂ ਡਿਸ਼ ਆਉਣ ਵਾਲੀ ਹੈ, ਫ਼ਿਲਮ Bebe Di Rasoi। ਜਦੋਂ ਪਿਆਰ, ਪਰਿਵਾਰ ਤੇ ਸੁਗੰਧ ਇਕੱਠੇ ਹੋਣ ਤਾਂ ਬਣਦੀ ਹੈ Bebe Di Rasoi ਵਰਗੀ ਸਵਾਦ ਕਹਾਣੀ। ਡਾਇਰੈਕਟਰ ਰਾਇਲ ਸਿੰਘ ਦੀ ਆਉਣ ਵਾਲੀ ਫ਼ਿਲਮ ਦਾ ਪੋਸਟਰ ਜਾਰੀ ਹੋਇਆ ਹੈ ਤੇ ਪੋਸਟਰ ਵੇਖ ਕੇ ਇਹ ਕਹਿ ਸਕਦੇ ਹਾਂ ਕਿ ਇਹ ਸਿਰਫ ਇੱਕ ਪੋਸਟਰ ਨਹੀਂ, ਇੱਕ ਜਜ਼ਬਾਤੀ ਤਸਵੀਰ ਹੈ ਜੋ ਘਰ ਦੀਆਂ ਯਾਦਾਂ ਤਾਜ਼ਾ ਕਰ ਦੇਵੇਗੀ। ਤਾਂ ਪੋਸਟਰ ਵੇਖ ਕੇ ਉਹ ਸਕੂਨ ਮਿਲਿਆ ਜੋ ਅੱਜ ਦੇ ਸ਼ੋਰ ਵਾਲੇ ਸਿਨੇਮਾ ਦੇ ਵਿੱਚ ਬਹੁਤ ਘੱਟ ਵੇਖਣ ਨੂੰ ਮਿਲਦਾ ਹੈ। ਜਦੋਂ ਮੱਠੇ ਮੱਠੇ ਸੇਕ ਉੱਤੇ ਮੁਹੱਬਤ ਰਿੱਝਦੀ ਹੈ, ਉਦੋਂ ਹੀ ਜ਼ਿੰਦਗੀ ਦੀਆਂ ਖੱਟੀਆਂ ਮਿੱਠੀਆਂ ਯਾਦਾਂ ਤੜਕਾ ਬਣ ਕੇ ਸਵਾਦ ਬਿਖੇਰਦੀਆਂ ਨੇ, ਕਿਉਂਕਿ ਬਈ ਮੁਹੱਬਤ ਵੀ ਖਾਣੇ ਵਾਂਗ ਹੀ ਹੁੰਦੀ ਹੈ, ਜਿੰਨੀ ਸਬਰ ਦੇ ਨਾਲ ਪਕਾਈ ਜਾਵੇ ਓਨਾ ਹੀ ਜ਼ਿਆਦਾ ਸਵਾਦ ਆਉਂਦਾ ਹੈ। ਤਾਂ ਫ਼ਿਲਮ ਦੇ ਵਿੱਚ ਜਸ਼ਨ ਮੰਗਟ, ਸੰਧਿਆ ਪੁਨਿਆਨੀ, ਪਰਮਿੰਦਰ ਗਿੱਲ, ਕੋਮਲ ਚੌਧਰੀ, ਅਮਨ ਭਾਰਦਵਾਜ ਤੇ ਨਰਿੰਦਰ ਗਰੋਵਰ, ਹਰ ਚਿਹਰਾ ਆਪਣੀ ਵੱਖਰੀ ਕਹਾਣੀ ਲੈ ਕੇ ਆ ਰਿਹਾ ਹੈ। ਡਾਇਰੈਕਟਰ ਰਾਇਲ ਸਿੰਘ ਜਿਹੜੇ ਹਮੇਸ਼ਾ ਅਲੱਗਾ ਸੋਚ ਲੈ ਕੇ ਆਉਂਦੇ ਨੇ, ਇਸ ਵਾਰ ਵੀ ਕੁਝ ਨਵਾਂ ਪਕਾ ਰਹੇ ਨੇ। ਰਾਇਲ ਸਿੰਘ ਦੀ ਇਹ ਕਲਾ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਉਣ ਲਈ ਬਿਲਕੁਲ ਤਿਆਰ ਹੈ। ਹੁਣ ਸਭ ਦੀਆਂ ਅੱਖਾਂ ਰਿਲੀਜ਼ ਦੀ ਮਿੱਤੀ ਤੇ ਟਿਕੀਆਂ ਹੋਈਆਂ ਨੇ, ਕਿਉਂਕਿ ਇਹ ਕਹਾਣੀ ਸਿਰਫ ਵੇਖਣ ਵਾਲੀ ਨਹੀਂ ਸਗੋਂ ਮਹਿਸੂਸ ਕਰਨ ਵਾਲੀ ਹੈ। ਕੀ ਤੁਸੀਂ ਤਿਆਰ ਹੋ Bebe Di Rasoi 'ਚ ਜਜ਼ਬਾਤਾਂ ਦਾ ਸਵਾਦ ਚੱਖਣ ਲਈ? ਜਲਦੀ ਹੀ ਸਿਨੇਮਾ ਘਰਾਂ ਦੇ ਵਿੱਚ ਖੁਸ਼ਬੂ ਛੱਡਣ ਆ ਰਹੀ ਹੈ ਫ਼ਿਲਮ Bebe Di Rasoi।